ਤੇਜ ਪੰਨੂ ਸਾਹਿਬ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ। ਪੰਨੂ ਸਾਹਿਬ, ਇੱਕਦਮ ਵਾਪਸ ਲੈ ਲੈਣਾ ਸਕੀਮ ਨੂੰ, ਕੀ ਵਜ੍ਹਾ ਬਣੀ? ਕੀ ਹਾਈ ਕੋਰਟ ਦੇ ਵਿੱਚ ਜਿਹੜੀ ਹੀਅਰਿੰਗ ਹੋਈ ਹੈ ਜਾਂ ਉੱਥੇ ਜੋ ਗੱਲਬਾਤ ਹੋਈ ਉਹੀ, ਜਾਂ ਕੋਈ ਹੋਰ ਵਜ੍ਹਾ ਵੀ ਹੋ ਸਕਦੀ ਹੈ?
ਰਾਜ ਸਾਹਿਬ, ਨਾ ਤਾਂ ਇੱਕਦਮ ਇਹ ਪਾਲਿਸੀ ਲਿਆਂਦੀ ਗਈ ਸੀ, ਨਾ ਜਿਹੜੀ ਉਹ ਇੱਕਦਮ ਵਾਪਸ ਲਈ ਗਈ ਹੈ, ਕਿਉਂਕਿ ਸਰਕਾਰ ਦੀ ਕੋਸ਼ਿਸ਼ ਸੀਗੀ ਕਿ ਜਿਹੜੀ ਇਹਦੇ ਵਿੱਚ ਭਾਈਵਾਲ ਬਣਾਇਆ ਜਾਵੇ ਕਿਸਾਨਾਂ ਨੂੰ ਲੈਂਡ ਪੂਲਿੰਗ ਦੇ ਵਿੱਚ, ਔਰ ਜਿਹੜੀਆਂ ਅਨਆਥੋਰਾਈਜ਼ਡ ਕਾਲੋਨੀਜ਼ ਬਣੀਆਂ ਨੇ ਪਿਛਲੇ ਸਮੇਂ ਦੇ ਵਿੱਚ, ਜਿੰਨੀਆਂ ਉਹਨਾਂ ਦੀਆਂ ਮੁਸ਼ਕਲਾਂ ਖੜੀਆਂ ਹੋਈਆਂ ਨੇ, ਉਹਦੇ ਤੋਂ ਨਿਜਾਤ ਪਾਈ ਜਾਵੇ, ਕਿਉਂਕਿ ਇਹ ਕਿਸਾਨਾਂ ਦੀ ਭਲਾਈ ਦੇ ਵਾਸਤੇ ਸੀ।
ਜੀ। ਹੂੰ
ਤੇ ਉਹ ਲੱਗਿਆ ਕਿ ਜੇ ਕਿਸਾਨ ਇਹਨੂੰ ਪਸੰਦ ਨਹੀਂ ਕਰ ਰਹੇ, ਉਹਨਾਂ ਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ, ਤੇ ਫਿਰ ਸਰਕਾਰ ਇਹ ਹੈ ਕਿ ਸਰਕਾਰ ਇਹ ਫਿਰ ਫੈਸਲਾ ਵਾਪਸ ਲੈਂਦੀ ਹੈ।
ਹੂੰ ਹੂੰ
ਜਿਨ੍ਹਾਂ ਦੇ ਵਾਸਤੇ ਬਣਾਈ ਸੀ, ਜੇ ਉਹਨਾਂ ਨੂੰ ਪਸੰਦ ਨਹੀਂ ਹੈ ਤੇ ਵਾਪਸ ਜਿਹੜਾ ਜੀ ਉਹ ਲਿਆ ਜਾ ਰਿਹਾ।
ਹੂੰ ਹੂੰ
ਇਹ ਨਹੀਂ ਹੈ ਕਿ ਇੱਕਦਮ ਜਿਹੜਾ ਉਹ ਵਾਪਸ ਲੈ ਲਿਆ ਗਿਆ,
ਹੂੰ ਹੂੰ
ਇਸ ਤਰ੍ਹਾਂ ਨਹੀਂ ਹੈ ਜੀ। ਹਾਂ, ਹਾਈ ਕੋਰਟ ਨੇ, ਕਿਉਂਕਿ ਹਾਈ ਕੋਰਟ ਨੇ ਉਹਦੇ ਉੱਤੇ ਸਟੇ ਲਾ ਦਿੱਤਾ ਜੀ।
ਹੂੰ
ਉਹ ਸਟੇ ਸ਼ਾਇਦ ਉਹ ਲੰਬਾ ਹੋਵੇ ਜਾਂ ਕੀ ਹੋਵੇ, 4 ਹਫ਼ਤਿਆਂ ਤੋਂ ਬਾਅਦ, ਹਾਲਾਂਕਿ ਇਹੋ ਜਿਹੀਆਂ ਅਟਕਲਾਂ ਵੀ ਚੱਲਣ ਲੱਗ ਗਈਆਂ, ਸੁਪਰੀਮ ਕੋਰਟ ਜਾ ਕੇ ਚੈਲੰਜ ਕਰਾਂਗੇ ਜਾਂ ਉਸ ਫੈਸਲੇ ਨੂੰ ਚੈਲੰਜ ਕਰ ਸਕਦੇ ਹਾਂ।
ਹੂੰ
ਸਰਕਾਰ ਨੇ ਇਹ ਫੈਸਲਾ ਲਿਆ ਕਿ ਸਰਕਾਰ ਅੱਗੇ ਵਧੂਗੀ ਆਪਣੇ ਦੂਸਰੇ ਕੰਮਾਂ ਦੇ ਵਿੱਚ ਤੇ ਇਹਨੂੰ, ਇਸ ਪਾਲਿਸੀ ਨੂੰ ਜਿਹੜਾ ਉਹ ਵਾਪਸ ਲਿਆ ਜਾਵੇ।
ਹੂੰ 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 ਕਿਉਂਕਿ ਪੰਨੂ ਸਾਹਿਬ, ਕਿਸਾਨ ਬਿੱਲਾਂ ਦੀ ਉਦਾਹਰਣ ਆਪਣੇ ਸਾਹਮਣੇ ਹੈ ਕਿ ਅਲਟੀਮੇਟਲੀ ਉਹ ਬਿੱਲ ਵੀ ਵਾਪਸ ਹੋਏ, ਕਿਉਂਕਿ ਉੱਥੇ ਵੀ ਇਹੀ ਗੱਲਾਂ ਬੀਜੇਪੀ ਨੇ ਕਹੀਆਂ ਉਸ ਵੇਲੇ ਕਿ ਅਸੀਂ ਸਮਝਾ ਨਹੀਂ ਸਕੇ, ਪਰ ਉਹ ਐਡਾ ਲੰਬਾ ਚੱਲ ਗਿਆ ਕਿ ਜਿਹੜੀ ਚੀਜ਼ ਜੇ ਤੁਸੀਂ ਲਿਆਂਦੀ, ਜੇ ਤੁਹਾਨੂੰ ਲੱਗਿਆ ਨਹੀਂ ਸੂਟ ਕਰਦੀ, ਤਾਂ ਉਹਨੂੰ ਟਾਈਮਲੀ ਲੈ ਲਿਆ ਜਾਵੇ ਤਾਂ ਚੰਗਾ ਰਹਿੰਦਾ।
ਇਹੀ ਜਿਹੜੀ ਗੱਲ ਹੈ ਬਰਾੜ ਸਾਹਿਬ, ਇਉਂ ਤਾਂ ਨਹੀਂ ਹੋਇਆ ਕਿ ਉਹਨੂੰ ਸਾਲ ਲੱਗ ਗਿਆ ਜਾਂ ਲੋਕਾਂ ਨੂੰ ਬੈਠਣਾ ਪੈ ਗਿਆ ਜਾਂ ਖਾਸ ਤੌਰ ਦੇ ਉੱਤੇ ਜਿਹੜਾ ਉਦੋਂ ਨੁਕਸਾਨ ਹੋ ਗਿਆ ਸੀ, ਜਿਹੜੇ ਜਾਨੀ ਨੁਕਸਾਨ ਹੋਏ ਨੇ, ਇਸ ਤਰ੍ਹਾਂ ਦਾ ਕੁਝ ਵੀ ਪੰਜਾਬ ਦੇ ਵਿੱਚ ਨਹੀਂ ਹੋਇਆ।
ਹੂੰ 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 ਜੀ ਜੀ ਹੂੰ
ਔਰ ਮੁੱਖ ਮੰਤਰੀ ਸਾਹਿਬ, ਸਰਕਾਰ ਨੇ ਜਿਹੜਾ ਜੀ ਉਹ ਡਿਸਾਈਡ ਕੀਤਾ ਕਿ ਜੇ ਲੋਕ ਇਹਦੇ ਵਿਰੋਧ ਦੇ ਵਿੱਚ ਨੇ, ਲੋਕ ਇਹ ਸਮਝ ਰਹੇ ਨੇ ਕਿ ਪਾਲਿਸੀ ਨਹੀਂ ਠੀਕ ਹੈ, ਸਰਕਾਰ ਜਿਹੜੀ ਉਹ ਲੋਕਾਂ ਦੇ ਵਾਸਤੇ ਕੰਮ ਕਰਦੀ ਹੈ, ਸਰਕਾਰ ਕਿਸਾਨਾਂ ਦੇ ਵਾਸਤੇ ਕੰਮ ਕਰਦੀ, ਸਾਰੇ ਵਰਗ ਉਹਦੇ ਵਿੱਚ ਜਿਹੜੇ ਉਹ ਆਉਂਦੇ ਨੇ।
ਹੂੰ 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 ਹੂੰ
ਜੇ ਉਹ ਸਾਰੇ ਵਰਗ ਜਿਹੜੇ ਉਹ ਇਹ ਕਹਿੰਦੇ ਨੇ ਕਿ ਨਹੀਂ ਠੀਕ ਹੈ, ਤਾਂ ਸਰਕਾਰ ਕਹਿੰਦੀ ਕੋਈ ਗੱਲ ਨਹੀਂ, ਅਸੀਂ ਉਹ ਵਾਪਸ ਕਰਦੇ
ਹੂੰ ਕਿਉਂਕਿ ਪੰਨੂ ਸਾਹਿਬ, ਇੱਕ ਨੈਤਿਕ ਜ਼ਿੰਮੇਵਾਰੀ ਵੀ ਹੁੰਦੀ ਹੈ ਸਰਕਾਰਾਂ ਦੀ ਕਿ ਕੱਲ ਨੂੰ ਤੁਸੀਂ ਨੁਕਸਾਨ ਝੱਲ ਕੇ ਜੋ ਕਹੋ ਕਿ ਜੀ ਇੰਨੇ ਚਿਰ ਬਾਅਦ ਚਲੋ ਅਸੀਂ ਠੀਕ ਹੈ ਨਹੀਂ ਕਰਦੇ, ਤਾਂ ਉਹ ਟਾਈਮਲੀ ਕਰ ਲਿਆ ਜਾਵੇ ਤਾਂ ਠੀਕ ਹੈ। ਹੂੰ
ਹਾਂ। ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਮੁੱਖ ਮੰਤਰੀ ਸਾਹਿਬ ਕਿਉਂਕਿ ਆਪ ਕਿਸਾਨੀ ਪਰਿਵਾਰ ਚੋਂ ਆਉਂਦੇ, ਅਸੀਂ ਸਾਰੇ, ਤੁਸੀਂ ਵੀ, ਆਪਾਂ ਸਾਰੇ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਆ, ਬਿਹਤਰ ਸਮਝਦੇ ਆ ਕਿਸਾਨੀ ਦੀ ਜਿਹੜੀ ਆ ਉਹ ਨਬਜ਼ ਹੈ।
ਜੀ ਜੀ ਹੂੰ
ਇਹੀ ਗੱਲ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਹਿੰਦੇ ਸੀਗੇ, ਅਸੀਂ ਗੱਲਬਾਤ ਜਿਹੜੀ ਆ ਉਹ ਵੱਖ-ਵੱਖ ਧਿਰਾਂ ਦੇ ਨਾਲ ਕਰਾਂਗੇ।
ਹੂੰ
ਇਹ ਮੁੱਖ ਮੰਤਰੀ ਸਾਹਿਬ ਦਾ ਕਈ ਦਿਨ ਪਹਿਲਾਂ ਦਾ ਜਿਹੜਾ ਉਹ ਬਿਆਨ ਸੀਗਾ, ਔਰ ਉਹਨਾਂ ਨੇ ਗੱਲ ਕਰਕੇ ਇਹ ਡਿਸੀਜਨ ਲਿਆ ਜੀ ਕਿ ਇਹਨੂੰ ਵਾਪਸ ਲੈ ਲਿਆ ਜਾਵੇ, ਬਜਾਏ ਇਹਦੇ ਕਿ ਸਰਕਾਰ ਇਸ ਚੀਜ਼ ਦੇ ਉੱਤੇ ਅੜੀ ਕਰੇ ਜਾਂ ਦੂਸਰੀਆਂ ਧਿਰਾਂ ਜਿਹੜੀਆਂ ਜੀ ਉਹ ਅੜੀ ਕਰਨ ਵੀ ਨਾ ਮੈਂ ਮੰਨਦੇ ਨਾ ਮੈਂ ਨਾ ਮੰਨਦੇ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਹੈ, ਇਸ ਕਰਕੇ ਵਾਪਸ ਲੈ ਲਈ ਗਈ।
ਹੂੰ ਹੂੰ ਅੱਛਾ ਪੰਨੂ ਸਾਹਿਬ, ਸਰਕਾਰ ਨੇ ਨਿੱਜੀ ਤੌਰ ਤੇ ਕੀ ਅਸੈਸ ਕੀਤਾ ਹੈ ਕਿ ਪਾਲਿਸੀ ਜਲਦਬਾਜ਼ੀ 'ਚ ਲਿਆਂਦੀ ਗਈ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਐਸਾ ਬਣ ਗਿਆ ਸੀ, ਉਹ ਇੱਕ ਫੈਕਟਰ ਰਿਹਾ ਕਿ ਸਾਰੀਆਂ ਪਾਰਟੀਆਂ ਧਰਨੇ ਪ੍ਰਦਰਸ਼ਨ ਕਰਨ ਲੱਗ ਪਈਆਂ? ਹੁਣੇ ਮੈਂ ਨਪਿੰਦਰ ਨਾਲ ਗੱਲ ਕਰ ਰਿਹਾ ਸੀ ਕਿ ਅਕਾਲੀ ਦਲ ਨੇ ਮੋਰਚੇ ਖੋਲ੍ਹਤੇ। ਕਈ ਵਾਰੀ ਇਹੋ ਜਿਹੇ ਮੌਕੇ ਤੇ ਦੂਜਿਆਂ ਨੂੰ ਮੌਕਾ ਮਿਲ ਜਾਂਦਾ ਹੈ ਆਪਣੇ ਤੌਰ ਤੇ ਅੱਗੇ ਵਧਣ ਦਾ।
ਨਹੀਂ ਬਰਾੜ ਸਾਹਿਬ, ਜਿਹੜੇ ਸਰਕਾਰਾਂ ਦੇ ਫੈਸਲੇ ਹੁੰਦੇ ਨੇ ਉਹ ਇਉਂ ਨਹੀਂ ਹੁੰਦੇ ਕਿ ਅੱਜ ਸ਼ਾਮੀ ਫੈਸਲਾ ਹੋ ਗਿਆ ਜੀ, ਸਵੇਰ ਨੂੰ ਜਿਹੜਾ ਉਹ ਫੈਸਲਾ ਲੈ ਲਿਆ ਲਓ ਜੀ ਅਸੀਂ ਇਹ।
ਹੂੰ
ਖਾਸ ਤੌਰ ਦੇ ਉੱਤੇ ਇਸ ਤਰ੍ਹਾਂ ਦੀ ਜਿਹੜੀਆਂ ਪਾਲਿਸੀਜ਼ ਨੇ ਉਹ ਐਕਸਪਰਟ ਦੀ ਰਾਏ ਦੇ ਨਾਲ ਸਾਰਾ ਕੁਝ ਦੇਖ ਕੇ ਜਿਹੜੀਆਂ ਲਾਗੂ ਕੀਤੀਆਂ ਜਾਂਦੀਆਂ ਨੇ।
ਠੀਕ ਹੈ।
ਪਰ ਇਹਦਾ ਦੂਜਾ ਪੱਖ ਇਹ ਵੀ ਹੈ ਕਿ ਜਦੋਂ ਇਹਦਾ ਕਿਸਾਨ ਜਿਹੜੇ ਵਿਰੋਧ ਕਰਨ ਲੱਗੇ, ਫਿਰ ਦੂਜਾ ਪੱਖ ਵੀ ਸੁਣਿਆ ਗਿਆ ਕਿ ਉਹਨਾਂ ਦਾ ਪੱਖ ਵੀ ਜਿਹੜਾ ਆਇਆ, ਬਜਾਏ ਇਹਦੇ ਕਿ ਸਰਕਾਰ ਆ ਉਹ ਕਿਸੇ ਵੀ ਕਿਸਮ ਦੇ ਜਿਹੜਾ ਟਕਰਾਓ ਵਾਲੇ ਪਾਸੇ ਨਹੀਂ ਜਾਣਾ ਚਾਹੁੰਦੀ, ਕਿਉਂਕਿ ਪੰਜਾਬ ਜਿਹੜਾ ਸੂਬਾ ਜੀ ਉਹ ਕਿਸਾਨਾਂ ਦਾ ਸੂਬਾ ਹੈ, ਸੋ ਇਸ ਕਰਕੇ ਉਹ ਟਕਰਾਓ ਨਾ ਹੋਵੇ ਕਿਸੇ ਵੀ ਕਿਸਮ ਦਾ।
ਹੂੰ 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 ਹੂੰ
ਜਿਹੜਾ ਜੀ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਸਰਕਾਰ ਨੇ ਕੀਤੇ ਨੇ ਕਿਸਾਨਾਂ ਦੇ ਵਾਸਤੇ।
ਹੂੰ
ਇਸ ਵੇਲੇ ਤੁਸੀਂ ਦੇਖ ਰਹੇ ਹੋ 40-45 ਸਾਲ ਬਾਅਦ ਕੱਸੀਆਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਆਇਆ, ਬਿਜਲੀ ਦੀ ਜਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਦਿਨੇ ਮਿਲ ਰਹੀ ਹੈ, ਸਭ ਕੁਝ ਜਿਹੜਾ ਜੀ ਉਹ ਠੀਕ ਹੋ ਰਿਹਾ। ਜੇ ਉਹਨਾਂ ਨੂੰ ਇਹ ਠੀਕ ਨਹੀਂ ਲੱਗਿਆ ਤੇ ਕੋਈ ਗੱਲ ਨਹੀਂ, ਉਹ ਵਾਪਸ ਲੈ ਲਈ ਜੀ ਸਰਕਾਰ ਨੇ।
ਜੀ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਕਲੇਰ ਸਾਹਿਬ ਜੁੜ ਗਏ ਨੇ, ਅਰਸ਼ਦੀਪ ਕਲੇਰ। ਕਲੇਰ ਸਾਹਿਬ, ਪੰਨੂ ਸਾਹਿਬ ਜੁੜੇ ਹੋਏ ਨੇ। ਸਰਕਾਰ ਨੇ ਐਲਾਨ ਕਰ ਦਿੱਤਾ ਹੈ, ਪਾਲਿਸੀ ਵਾਪਸ ਲੈ ਲਈ। ਪੰਨੂ ਸਾਹਿਬ ਸਪਸ਼ਟ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਲਈ ਲਿਆਂਦੀ ਸੀ, ਜੇ ਉਹਨਾਂ ਨੂੰ ਪਸੰਦ ਨਹੀਂ ਤਾਂ ਅਸੀਂ ਦੇਰ ਨਹੀਂ ਲਾਈ, ਉਸ ਚੀਜ਼ ਨੂੰ ਵਾਪਸ ਲੈ ਲਿਆ। ਕਲੇਰ ਸਾਹਿਬ।
ਇਹ ਉਹ ਪਾਲਿਸੀ ਸੀ ਜਿਹੜੀ ਪੰਜਾਬ ਦੇ ਕਿਸਾਨ ਨੂੰ ਲੁੱਟਣ ਲਈ ਬਣਾਈ ਗਈ ਸੀ ਔਰ ਇਹਦਾ ਸਿੱਧਾ ਸਿੱਧਾ ਮੁਨਾਫਾ ਆਮ ਆਦਮੀ ਪਾਰਟੀ ਨੂੰ ਹੋਣਾ ਸੀ।
ਹੂੰ
ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਕਿ ਕਿੰਨੇ ਦਿਨ ਹੋ ਗਏ ਇਹਨਾਂ ਦੇ ਸਾਰੇ ਬੁਲਾਰੇ, ਸਾਰਾ ਟੀਆਰਪੀ ਮਹਿਕਮਾ ਲਾ ਰੱਖਿਆ, ਕਹਿੰਦੇ ਤਾਂ ਪਾਲਿਸੀ ਬੜੀ ਚੰਗੀ ਹੈ। 2 ਦਿਨ ਇਹ ਹਾਈ ਕੋਰਟ ਦੇ ਵਿੱਚ ਬਹਿਸਦੇ ਰਹੇ, 2 ਦਿਨ। ਹਾਈ ਕੋਰਟ ਜੱਜ ਸਾਹਿਬ ਨੇ ਇਹਨਾਂ ਨੂੰ 3 ਸਵਾਲ ਕੀਤੇ ਕਿ ਭਾਈ ਤੁਹਾਡੇ ਕੋਲ ਪੈਸਾ ਹੈਗਾ, ਉਹਦਾ ਕੋਈ ਜਵਾਬ ਨਹੀਂ। ਤੁਸੀਂ ਸੋਸ਼ਲ ਡਿਸਪਲੇਸਮੈਂਟ ਬਾਰੇ ਸੋਚਿਆ ਕਿ ਜ਼ਮੀਨ 65,000 ਏਕੜ ਤੁਸੀਂ ਐਕਵਾਇਰ ਕਰਨ ਜਾ ਰਹੇ ਹੋ, ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ, ਖੇਤ ਮਜ਼ਦੂਰ ਦਾ ਹੋਣਾ, ਹੋਰ ਜਿਹੜੇ ਜੁੜੇ ਹੋਏ ਨੇ ਲੋਕ ਖੇਤੀ ਨਾਲ ਉਹਨਾਂ ਦਾ ਹੋਣਾ, ਉਹਦਾ ਕੋਈ ਜਵਾਬ ਨਹੀਂ, ਕੋਈ ਇਨਵਾਇਰਮੈਂਟਲ ਕਲੀਅਰੈਂਸ ਨਹੀਂ। ਤੇ ਹਾਈ ਕੋਰਟ ਨੇ ਇਹਨਾਂ ਦੀ ਜਿਹੜੀ ਪਾਲਿਸੀ ਸੀ ਉਹਨੂੰ ਸਟੇ ਕਰਤਾ। ਹੁਣ ਤਾਂ ਇਹਨਾਂ ਨੇ ਅੱਕ ਚੱਬਿਆ, ਮਤਲਬ ਸਾਰਾ ਪੰਜਾਬ ਵਿਰੋਧ ਤੇ ਖੜਾ, ਕਿਸਾਨ ਵਿਰੋਧ ਕਰ ਰਹੇ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਨੇ ਧਰਨੇ ਲਾਏ, ਧਰਨਿਆਂ ਨੂੰ ਕਿੱਡਾ ਵੱਡਾ ਹੁੰਗਾਰਾ ਪੰਜਾਬੀਆਂ ਨੇ ਦਿੱਤਾ। 1 ਤਰੀਕ ਤੋਂ ਮੋਹਾਲੀ ਅਰਵਿੰਦ ਕੇਜਰੀਵਾਲ ਦੀ ਜਿਹੜੀ ਸਰਕਾਰੀ ਨਵੀਂ ਰਿਹਾਇਸ਼ ਹੈ, ਉੱਥੇ ਅਸੀਂ ਪੱਕਾ ਮੋਰਚੇ ਦਾ ਐਲਾਨ ਕਰਤਾ।
ਹੂੰ
ਪਾਲਿਸੀ ਸਟੇ ਪਈ ਹੈ, ਸੋ ਹੁਣ ਮਜਬੂਰੀ ਵਾਸਤੇ ਇਹਨਾਂ ਨੂੰ ਵਾਪਸ ਲੈਣੀ ਪਈ ਹੈ। ਜਦੋਂ ਦੇਖਿਆ ਕਿ ਹੁਣ ਮੰਤਰੀਆਂ ਦਾ, ਐਮਐਲਏ ਦਾ, ਮੁੱਖ ਮੰਤਰੀ ਦਾ ਪੰਜਾਬ ਨਿਕਲਣਾ ਔਖਾ ਹੋਇਆ ਪਿਆ, ਪਰ ਚਲੋ ਚੰਗੀ ਗੱਲ ਹੈ ਕਿ ਇਹਨਾਂ ਵਿਦਰੋਹ ਵੀ ਇਹ ਲੋਕ ਸਮਝ ਗਏ ਨੇ, ਪਰ ਲੋਕ ਇਹਦਾ ਜਵਾਬ ਚਾਹੁੰਦੇ ਨੇ। 2027 ਦੀਆਂ ਚੋਣਾਂ ਦੇ ਵਿੱਚ ਵੀ ਇਹ ਜਿਹੜੀ ਸਾਜ਼ਿਸ਼ ਰਚੀ ਗਈ ਸੀ ਪੰਜਾਬ ਦੇ ਕਿਸਾਨ ਦਾ ਸੂਬਾ ਵੰਡਾਉਣ ਦੀ, ਇਹ ਸਾਜ਼ਿਸ਼ ਦਿੱਲੀ ਦੇ ਇਸ਼ਾਰੇ ਤੇ ਹੋਈ, ਇਹਦਾ ਜਵਾਬ ਪੰਜਾਬ ਲੋਕ ਲੈ ਕੇ ਹਟਣ।
ਪੰਨੂ ਸਾਹਿਬ ਜਵਾਬ ਦਿਓਗੇ?
ਦੇਖੋ, ਇਹ ਤਾਂ ਕਿੰਨਾ ਕੁ ਮੋਰਚਿਆਂ ਨੂੰ ਹੁੰਗਾਰਾ ਮਿਲਿਆ, ਕਿੰਨੇ ਕੁ ਲੋਕ ਇਕੱਠੇ ਹੋ ਆਪਣੀ ਜਗ੍ਹਾ ਦੇ ਉੱਤੇ ਆ। ਇਹ ਕਲੇਰ ਸਾਹਿਬ ਤਾਂ ਕਾਨੂੰਨ ਦੇ ਜਾਣਕਾਰ ਨੇ, ਕਿਹੜਾ ਕਾਨੂੰਨ ਦੇ ਰਾਹ ਬੰਦ ਹੋ ਗਏ ਸੀਗੇ ਜੇ ਇਸ ਤਰੀਕੇ ਦੇ ਨਾਲ ਹੀ ਸੋਚਿਆ ਜਾਵੇ।
ਜੀ।
ਹਾਈ ਕੋਰਟ ਨੇ ਜਿਹੜਾ ਮਾਨਯੋਗ ਹਾਈ ਕੋਰਟ ਨੇ ਫੈਸਲਾ ਦਿੱਤਾ ਵੀ ਉਹਦੇ ਸਾਡੇ ਕੋਲੇ ਇਹ ਚੋਇਸ ਹੈ ਨਹੀਂ ਸੀ ਕਿ ਅਸੀਂ ਉੱਪਰ ਜਾ ਕੇ ਉਹਦੀ ਅਪੀਲ ਕਰ ਸਕਦੇ ਸੀ, ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਸੀ,
ਹੈਲੋ, ਹੈਲੋ, ਆਵਾਜ਼ ਠੀਕ ਨਾ?
ਹੂੰ
ਬਜਾਏ ਇਹਦੇ ਕਿ ਟਕਰਾਓ ਜਿਹੜਾ ਜੀ ਹੋਵੇ।
ਹੂੰ
ਸਰਕਾਰ ਨੇ ਇਹ ਫੈਸਲਾ ਜਿਹੜਾ ਜੀ ਕੀਤਾ ਕਿ ਅਸੀਂ ਟਕਰਾਓ ਵਾਲੇ ਪਾਸੇ ਨਹੀਂ ਜਾਣਾ, ਕਿਸਾਨਾਂ ਦੇ ਨਾਲ ਉਹੀ ਟਕਰਾਓ ਵਾਲੇ ਪਾਸੇ ਨਹੀਂ ਜਾਣਾ, ਇਸ ਕਰਕੇ ਜਿਹੜਾ ਇਹ ਫੈਸਲਾ ਵਾਪਸ ਲਿਆ ਗਿਆ। ਚਲੋ ਜੇ ਉਹਨਾਂ ਨੂੰ ਇਹ ਲੱਗਦਾ ਕਿ ਉਹਨਾਂ ਦੇ ਮੋਰਚੇ ਦੇ ਵਿੱਚ ਬੜਾ ਕੁਝ ਜਿਹੜਾ ਜੀ ਉੱਥੇ ਆ ਗਿਆ, ਤਾਂ ਚਲੋ ਕੋਈ ਗੱਲ ਨਹੀਂ, ਇਹ ਥੋੜੇ ਮਿੰਟਾਂ ਸਕਿੰਟਾਂ ਵਾਸਤੇ ਖੁਸ਼ ਹੋ ਜਾਣ। ਉਂਝ ਵੈਸੇ ਅੱਜ ਕੀ ਕੁਛ ਅਕਾਲੀ ਦਲ ਦੇ ਵਿੱਚ ਹੋਇਆ ਆਪਣਾ ਵਿਸ਼ਾ ਨਹੀਂ ਹੈਗਾ, ਉਸ ਪਾਸੇ ਵੀ ਤੁਰ ਪੈਂਦੇ।
ਚਲੋ ਮੈਂ ਉਸ ਚੀਜ਼ ਤੇ ਸਾਡੇ ਨਾਲ ਕਲੇਰ ਸਾਹਿਬ, ਸਰੀਨ ਸਾਹਿਬ ਵੀ ਜੁੜ ਗਏ ਨੇ ਬੀਜੇਪੀ ਤੋਂ, ਅਨਿਲ ਸਰੀਨ, ਔਰ ਜਸਕਰਨ ਸਿੰਘ ਕਾਹਲੋਂ ਵੀ ਜੁੜ ਗਏ ਨੇ ਕਾਂਗਰਸ ਪਾਰਟੀ ਤੋਂ। ਇੱਕ ਇੱਕ ਕਮੈਂਟ ਲੈਣੇ ਆ। ਸਰੀਨ ਸਾਹਿਬ, ਪਹਿਲਾ ਰਿਐਕਸ਼ਨ, ਵਾਪਸ ਲੈ ਲਈ ਹੈ ਸਕੀਮ, ਔਰ ਪੰਨੂ ਸਾਹਿਬ ਜੁੜੇ ਹੋਏ ਨੇ, ਉਹਨਾਂ ਨੇ ਕਿਹਾ ਕਿ ਅਸੀਂ ਜਿਨ੍ਹਾਂ ਦੇ ਲਈ ਲੈ ਕੇ ਆਂਦੀ ਸੀ, ਜੇ ਉਹਨਾਂ ਨੂੰ ਨਹੀਂ ਪਸੰਦ ਜਾਂ ਉਹ ਨਹੀਂ ਇਹਦੇ ਨਾਲ ਸਹਿਮਤ, ਤਾਂ ਫਿਰ ਸਰਕਾਰ ਨੇ ਦੇਰ ਨਹੀਂ ਲਾਈ, ਆਪਸ਼ਨਸ ਬਹੁਤ ਸੀਗੀਆਂ, ਪਰ ਉਹਨਾਂ ਨੇ ਵਾਪਸ ਲੈਣ ਦਾ ਫੈਸਲਾ ਲਿਆ।
ਜੇ ਅਜੇ ਵੀ ਕਹਿੰਦੇ ਨੇ ਦੇਰ ਨਹੀਂ ਲਾਈ ਤੇ ਰੱਬ ਹੀ ਰਾਖਾ ਹੈ ਪੰਜਾਬ ਦਾ।
ਹੂੰ ਹੂੰ
ਮੈਂ ਇਹ ਕਹਾਂਗਾ ਕਿ ਅੱਜ ਤੇ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਕਿਸਾਨ ਮਜ਼ਦੂਰਾਂ ਤੇ ਪਿੰਡ 'ਚ ਛੋਟੇ ਛੋਟੇ ਵਪਾਰ, ਕਰਿਆਨਾ, ਮਨਿਆਰੀ, ਲੋਹਾਰ, ਬੜਈ ਔਰ ਮਨਰੇਗਾ ਵਰਕਰ ਸੀਗੇ, ਇਹ ਉਹਨਾਂ ਵਾਸਤੇ ਇੱਕ ਦੀਵਾਲੀ ਦਾ ਉਤਸਵ ਹੈ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਲੁਟੇਰਿਆਂ ਨੇ ਪੰਜਾਬ ਨੂੰ ਲੁੱਟਣ ਦਾ ਕੰਮ ਬਣਾਇਆ ਸੀਗਾ, ਪਲਾਨ ਬਣਾਇਆ ਸੀਗਾ, ਉਸ ਨੂੰ ਪੰਜਾਬ ਦੀ ਜਨਤਾ ਨੇ ਨਕਾਰ ਕੇ ਰੱਖ ਦਿੱਤਾ।
ਹੂੰ ਠੀਕ ਹੈ।